ਤਾਂ ਸਿਰਫ ਇੱਕ ਆਪਣਾ ਹੰਕਾਰ ਲੈ ਕੇ ਆਏ ਸੀ, ਮੁੱਖ ਮੰਤਰੀ ਬਣ ਕੇ ਨਹੀਂ ਸੀ ਆਏ। ਇਸੇ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗੀ ਵੀ ਇੱਥੇ ਅਸੀਂ ਕੀ ਦੇਣਾ, ਕੀ ਕਰਨਾ ਹੈ। ਉਹ
ਇਸੇ ਗਲਤੀ ਸੜੇ ਪਏ ਨੇ ਆ।
ਹਾਂਜੀ ਵੀਰ ਜੀ, ਇੱਕ ਸੋਸ਼ਲ ਮੀਡੀਆ ਦੇ ਉੱਤੇ ਮੁੱਖ ਮੰਤਰੀ ਦਾ ਬਿਆਨ ਆ ਜਿਹੜਾ ਆਪਣੇ ਪਿੰਡ ਨੂੰ ਲੈ ਕੇ ਕਾਫੀ ਘੁੰਮ ਘੁੰਮ ਰਿਹਾ ਹੈ ਵੀ ਸਰਕਾਰੀ ਜਿਹੜਾ ਐਮੀਨੈਂਸ ਸਕੂਲ ਹੈਗਾ ਵੀ ਉਹਦੇ ਵਿੱਚ ਸ਼ਰਾਬ ਦਾ ਠੇਕਾ ਤੇ ਥਾਣਾ ਤਿੰਨੋਂ ਚੀਜ਼ਾਂ ਇਕੱਠੀਆਂ ਨੇ।
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਹੈ ਵੀ ਜ਼ਿਲ੍ਹੇ ਪੰਜਾਬ ਦਾ ਜਿਹੜਾ ਨਾਮੀ ਸਕੂਲ ਹੈ ਛਾਜਲੀ ਦਾ ਸਰਕਾਰੀ ਸਕੂਲ, ਵੀ ਇਹਦੇ ਵਿੱਚ ਕਿਤੇ ਤੁਸੀਂ ਦੇਖਿਆ ਵੀ ਕਿਤੇ ਠੇਕਾ ਹੋਵੇ ਸ਼ਰਾਬ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ ਡਰੌਲੀ, ਵਾਰਸ ਪੰਜਾਬ ਜਥੇਬੰਦੀ ਵੱਲੋਂ। ਸੋ ਜਿਹੜੇ ਠੇਕੇ ਦੀ ਭਗਵੰਤ ਮਾਨ ਸਾਹਿਬ ਗੱਲ ਕਰਕੇ ਗਏ ਆ, ਉਹ ਠੇਕਾ ਤਾਂ ਪਹਿਲਾਂ ਹੀ ਲੱਗ ਹੈ ਜਿਹੜਾ ਜਾਣੀ ਕਿ ਇਹਨਾਂ ਨੇ ਗ੍ਰਾਂਟਾਂ ਦੀ ਘਾਟ ਕਾਰਨ, ਪੈਸੇ ਦੀ ਘਾਟ ਕਾਰਨ ਪਿਛਲੀਆਂ ਸਰਕਾਰਾਂ ਨੇ ਜਾਣੀ ਕਿ ਜਿਹੜਾ ਲਿਆ ਕੇ ਥਾਣਾ ਹਸਪੀਟਲ ਦੇ ਵਿੱਚ ਬਿਠਾਤਾ, ਲੋਕਾਂ ਨੇ ਥੋੜ੍ਹੀ ਬਿਠਾਇਆ। ਉਹ ਕਹਿ ਕੇ ਗਏ ਨਾ ਵੀ ਜਿਹੜੇ ਛਾਜਲੀ ਪਿੰਡ ਦੇ ਲੋਕ ਆ ਵੀ ਬਹੁਤ ਉਹ ਨੇ, ਇਹ ਵੀ ਆਪਣੇ ਮੁਤਾਬਕ ਹੀ ਚੱਲਦੇ ਆ। ਮਤ- ਲੋਕਾਂ ਨੇ ਥੋੜ੍ਹੀ ਬਣਾਇਆ ਉਹ ਥਾਣਾ, ਉਹ ਤਾਂ ਸਿਰਫ ਸਰਕਾਰਾਂ ਨੇ ਬਣਾਇਆ। ਉਹ ਇਹਨਾਂ ਨੂੰ ਚਾਹੀਦਾ ਸਗੋਂ ਹਸਪੀਟਲ ਦੇ ਵਿੱਚੋਂ ਥਾਣਾ ਬਾਹਰ ਕੱਢਿਆ ਜਾਵੇ ਤੇ ਹਸਪੀਟਲ ਨੂੰ ਵੱਡਾ ਪੱਚੀ ਉਹ ਬਣਾਇਆ ਜਾਵੇ।
ਇੱਕ ਜਿਹੜੀ ਸਕੂਲ ਦੀ ਗੱਲ ਚੱਲ ਰਹੀ ਹੈ ਵੀ ਸਕੂਲ ਦੇ ਵਿੱਚ ਠੇਕਾ ਤਾਂ ਨਹੀਂ ਹੈਗਾ ਉਰੇ ਸ਼ਰਾਬ ਦਾ?
ਨਹੀਂ ਜੀ, ਬਿਲਕੁਲ ਨਹੀਂ। ਅਸੀਂ ਤਾਂ ਦੇਖਿਆ ਨਹੀਂ। ਦੇਖੋ, ਇੱਥੇ ਸਾਨੂੰ ਘੱਟੋ ਘੱਟ ਵੀਹ ਸਾਲ ਹੋ ਗਏ ਹਨ, ਵੀਹ ਸਾਲ ਤੋਂ ਪਹਿਲਾਂ ਹੋਵੇ ਸਾਨੂੰ ਪਤਾ ਨਹੀਂ, ਯਾਨੀ ਕਿ ਵੀਹ ਪੱਚੀ ਸਾਲ ਸਾਨੂੰ ਇਹਨੂੰ ਆਇਆ ਨੂੰ ਹੋ ਗਏ ਵੀ ਇੱਥੇ, ਉਦੋਂ ਤੱਕ ਅਸੀਂ ਤਾਂ ਦੇਖਿਆ ਕੋਈ ਨਹੀਂ। ਪਰ ਇਹ ਜਿਵੇਂ ਕਹਿੰਦੇ ਬਦਲਾਅ ਦੇ ਨਾਂ ਤੇ ਜਿਹੜੀ ਸਰਕਾਰ ਆਈ ਸੀ ਨਾ, ਇਹ ਬੌਂਦਲੀ ਫਿਰਦੀ ਆ।
ਇੱਕ ਹੋਰ ਗੱਲ ਕਰੀਏ ਜੀ ਆਪਾਂ, ਜੇ ਵਿੱਤੀ ਸਹਾਇਤਾ ਦੀ ਗੱਲ ਕਰਦੇ ਹਾਂ ਛਾਜਲੀ ਨੂੰ ਜਾਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਗੱਲ ਕਰੀਏ, ਕਾਫੀ ਲੰਮੇ ਸਮੇਂ ਤੋਂ ਲੋਕ ਮੈਡੀਕਲ ਸਹੂਲਤਾਂ ਤੋਂ ਤੰਗ ਨੇ।
ਹਾਂਜੀ।
ਜਿਵੇਂ ਕਿ ਛਾਜਲੀ ਨੂੰ ਆਪਾਂ ਗੱਲ ਕਰਦੇ ਸੀ ਵੀ ਲੋਕ ਚਾਹੁੰਦੇ ਸੀਗੇ ਵੀ ਮੁੱਖ ਮੰਤਰੀ ਨਾਲ ਗੱਲ ਕਰਕੇ ਵੀ ਪੱਚੀ ਬੈੱਡਾਂ ਦਾ ਹਸਪੀਟਲ ਜਾਂ ਹੋਰ ਬਹੁਤੀਆਂ ਮੰਗਾਂ ਸੀਗੀਆਂ, ਉਸ ਵਿਸ਼ੇ ਤੇ ਗੱਲਬਾਤ ਕਰਨ ਲਈ ਕਿਸੇ ਨੂੰ ਅੱਗੇ ਨਹੀਂ ਆਉਣ ਦਿੱਤਾ ਗਿਆ। ਕੀ ਕਹੋਗੇ ਇਹਦੇ ਬਾਰੇ?
ਦੇਖੋ, ਮੰਗਾ ਮੁੰਗਾ ਵਾਲੀ ਤਾਂ ਗੱਲ ਲੈ ਕੇ ਉਹ ਆਏ ਨਹੀਂ ਸੀ, ਉਹ ਤਾਂ ਸਿਰਫ ਇੱਕ ਹੰਕਾਰ 'ਚ ਆਏ ਸੀ।
ਹੂੰ
ਉਹ ਕਾਰਨ ਕੀ ਸੀ? ਕਿਉਂਕਿ ਪਹਿਲਾਂ ਹਰਪਾਲ ਸਿੰਘ ਚੀਮਾ ਜੀ ਨੇ ਆਉਣਾ ਸੀ ਕਈ ਦਿਨ ਪਹਿਲਾਂ ਇੱਥੇ ਉਦਘਾਟਨ ਕਰਨ, ਉਹਦਾ ਵਿਰੋਧ ਕਰਤਾ ਸੰਤ ਰਾਮ ਸਿੰਘ, ਸੰਤ ਰਾਮ ਜੀ ਯੂਨੀਅਨ ਵਾਲਾ ਨੇ ਉਹਨਾਂ ਦਾ ਵਿਰੋਧ ਕਰਤਾ, ਤਾਂ ਉਸ ਕਰਕੇ ਉਹਨਾਂ ਨੇ ਸੋਚਿਆ ਵੀ ਸਾਨੂੰ ਰੋਕ ਰੋਕਣ ਵਾਲਾ ਕਿਹੜਾ।
ਹੂੰ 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 ਹੂੰ
ਇਹ ਤਾਂ ਪੂਰੀ ਛਾਉਣੀ 'ਚ ਹੀ ਤਬਦੀਲ ਕਰਤਾ ਸੀ ਸਾਰਾ ਛਾਜਲੀ ਪਿੰਡ।
ਹੂੰ ਹੂੰ
ਉਹ ਤਾਂ ਸਿਰਫ ਇੱਕ ਆਪਣਾ ਹੰਕਾਰ ਲੈ ਕੇ ਆਏ ਸੀ, ਮੁੱਖ ਮੰਤਰੀ ਬਣ ਕੇ ਨਹੀਂ ਸੀ ਆਏ। ਇਸੇ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗੀ ਵੀ ਇੱਥੇ ਅਸੀਂ ਕੀ ਦੇਣਾ, ਕੀ ਕਰਨਾ ਹੈ।
ਹੂੰ।
ਉਹ ਤਾਂ ਸਿਰਫ ਆਪਣੇ ਹੀ ਇੱਕ ਢਮੰਜ ਦੀਆਂ ਗੱਲਾਂ ਸੁਣਾਉਣ ਆਏ ਸੀ, ਚੁਟਕਲੇ ਸੁਣਾ ਕੇ ਚਲੇ ਗਏ। ਸੋ ਹਾਂਜੀ, ਘਾਟ ਤਾਂ ਜੇ ਆਪਾਂ ਕਹੀਏ, ਦੇਖੋ ਪ੍ਰਸ਼- ਜਿਵੇਂ ਕਹਿੰਦੇ ਨਹੀਂ ਹੁੰਦੇ, ਇੱਕ ਮੁੱਖ ਮੰਤਰੀ ਦੀ ਘਾਟ ਮੰਨਗੇ ਇਸ ਤਾਂ।
ਤੁਹਾਨੂੰ ਕੀ ਲੱਗ ਤੁਹਾਨੂੰ ਕੀ ਲੱਗਦਾ ਇਹ 'ਚ ਘਾਟ ਕਿਹਦੀ ਰਹੀ ਹੈ? ਹੂੰ
ਜੇ ਹੁਣ ਪਿੰਡ ਵਾਲੇ ਤਾਂ ਸਿਰਫ ਤਾੜੀਆਂ ਮਾਰਨ ਵਾਲੇ ਨੇ ਵਿਚਾਰੇ, ਉਹ ਕੀ ਕਰਨਗੇ? ਜਿੱਦਾਂ ਉਹਨਾਂ ਨੂੰ ਚੁਟਕਲੇ ਸੁਣਾਈ ਗਏ, ਉਹਨਾਂ ਨੂੰ ਹਾਸਾ ਆਈ, ਉਹ ਟੁੱਟ- ਬਸ ਆਪਣੀ ਤਾੜੀਆਂ ਚਲਾ ਚਲਾ ਕੇ ਚਲੀ ਗਏ,
ਹੂੰ।
ਧੰਨਵਾਦ, ਧੰਨਵਾਦ।
ਮਾਰ ਕੇ ਚਲੀ ਗਏ।
ਠੀਕ ਹੈ ਜੀ।
ਹਾਂਜੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਮੈਂ ਜ਼ਿਲ੍ਹਾ ਪ੍ਰਧਾਨ ਸੰਤਰਾਮ ਸਿੰਘ ਛਾਜਲੀ ਬੋਲ ਰਿਹਾ। ਜਿਹੜਾ ਮੁੱਖ ਮੰਤਰੀ ਕੱਲ੍ਹ ਸਾਡੇ ਪਿੰਡ ਛਾਜਲੀ ਸਕੂਲ ਦੇ ਵਿੱਚ ਆਇਆ ਸੀਗਾ, ਜਾਣੀ ਉਹ ਐਂ ਬੋਲ ਗਿਆ ਕੱਲ੍ਹ, ਕਹਿੰਦਾ ਵੀ ਸਕੂਲ ਦੇ ਵਿੱਚ ਆ ਜਿਹੜਾ ਠੇਕਾ ਹੈ, ਸਕੂਲ ਦੇ ਵਿੱਚ ਹੀ ਕਹਿੰਦਾ ਥਾਣਾ ਹੈ। ਜਾਣੀ ਮੈਂ ਉੱਨੀ ਸੌ ਅਠਾਸੀ ਦੇ ਵਿੱਚ ਉਰੇ ਦਸਵੀਂ ਕੀਤੀ ਆ, ਜਾਣੀ ਉਸ ਤੋਂ ਲੈ ਕੇ ਹੁਣ ਤੱਕ ਮੈਂ ਤਾਂ ਕਦੇ ਸਕੂਲ ਦੇ ਵਿੱਚ ਠੇਕਾ ਸੁਣਿਆ ਨਹੀਂ, ਨਾ ਕਦੇ ਦੇਖਿਆ। ਜਾਣੀ ਇਹ ਪਤਾ ਨਹੀਂ ਕਿਉਂ ਮੁੱਖ ਮੰਤਰੀ ਇੰਨਾ ਝੂਠ ਬੋਲੀ ਜਾਂਦਾ। ਚੱਲ ਇਹ ਗੱਲ ਹੈਗੀ ਆ ਵੀ ਜਿਹੜਾ ਪਿੰਡ ਛਾਜਲੀ ਦਾ ਪੱਚੀ ਬੈੱਡਾਂ ਦਾ ਸਰਕਾਰੀ ਹਸਪਤਾਲ ਹੈ, ਉਹਦੇ ਵਿੱਚ ਥਾਣਾ ਹੈਗਾ। ਉਹ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਹੈ ਪੰਜਾਬ ਸਰਕਾਰ ਨੂੰ ਵੀ ਹਸਪਤਾਲ ਨੂੰ ਚੌਵੀ ਘੰਟੇ ਜਾਣੀ ਐਮਰਜੈਂਸੀ ਹੈ ਜਿਹੜੀ ਉਹ ਚਾਲੂ ਕੀਤੀ ਜਾਵੇ, ਚੌਵੀ ਘੰਟੇ ਕੋਈ ਡਾਕਟਰ ਲਿਆਂਦਾ ਜਾਵੇ, ਹਸਪਤਾਲ ਦੇ ਵਿੱਚੋਂ ਠੇਕੇ ਨੂੰ ਠੇ- ਜਾਣੀ ਥਾਣੇ ਨੂੰ ਬਾਹਰ ਕੱਢਿਆ ਜਾਵੇ।
ਬਾਈ ਜੀ, ਇੱਕ ਤਾਂ ਕੱਲ੍ਹ ਵਾਲੇ ਐਕਸ਼ਨ ਤੋਂ ਜਮਾ ਕਲੀਅਰ ਹੋ ਗਿਆ ਵੀ ਸਭ ਤੋਂ ਮਾੜੀ ਸਰਕਾਰ ਹੈ। ਜਿਹੜਾ ਭਗਵੰਤ ਮਾਨ ਚੁਟਕਲੇ ਸੁਣਾਉਂਦਾ ਸੀ ਪਹਿਲਾਂ ਵੀ, ਕੱਲ੍ਹ ਵੀ ਉਹ ਚੁਟਕਲੇ ਸੁਣਾ ਕੇ ਗਿਆ। ਅਹ ਕਿਹੜਾ ਕਹਿੰਦਾ ਸੀਗਾ ਵੀ ਅਹ, ਆਮ ਲੋਕ ਸੜਕਾਂ ਤੇ ਨੇਗੇ, ਮੁੱਖ ਮੰਤਰੀ ਹੈਲੀਕਾਪਟਰ 'ਚ ਆ, ਕੱਲ੍ਹ ਉਹਨੇ ਸਾਬਤ ਕਰਤਾ। ਕਿਹੜੀ ਗੱਲ ਉਹ ਆਪਦੇ ਮੂੰਹੋਂ ਕਹਿੰਦਾ ਸੀਗਾ ਵੀ ਮੁੱਖ ਮੰਤਰੀ ਹੈਲੀਕਾਪਟਰ ਤੇ ਆਉਂਦਾ ਜੀ, ਅਹ ਸੈਂਕੜੋ ਮੁਲਾਜ਼ਮ ਹੈ, ਹਜ਼ਾਰੋਂ ਅਹ, ਗਿਣਤੀ 'ਚ ਖੜੇ ਰਹਿੰਦੇ ਨੇ, ਹੈਲੀਕਾਪਟਰ 'ਤੇ ਉੱਤੋਂ ਹੀ ਟੱਪ ਜਾਂਦਾ। ਉਹ ਕੱਲ੍ਹ ਹੋਇਆ ਹੈ। ਕਿਉਂਕਿ ਕਿ ਅਹ, ਬ- ਕੈਪਟਨ ਵਕਤ ਕਿਹੜੀ ਇਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਸੀਗੀ, ਅੱਠ ਸੌ ਕੁਛ ਮੁਲਾਜ਼ਮਾਂ ਦੀ ਸਿਕਿਉਰਿਟੀ ਸੀ, ਜਿਹੜੀ ਹੁਣ ਸਿਕਿਉਰਿਟੀ ਇਹਨੂੰ ਬਾਰਾਂ ਸੌ ਤੋਂ ਉੱਤੇ ਦੀ ਮਿਲੀ ਹੋਈ ਹੈਗੀ, ਕਿਉਂਕਿ ਉਹ ਪਤਾ ਲੱਗਦਾ ਵੀ ਸਭ ਤੋਂ ਕਰਪਟ ਆ ਇਹ, ਸਭ ਤੋਂ ਮਾੜਾ ਅਨਸਰ ਹੈ ਇਹ। ਇਹਨੂੰ ਖਤਰਾ ਹੀ ਇੰਨਾ ਹੋ ਗਿਆ, ਅਹ ਦੂਜੀਆਂ ਸਰਕਾਰਾਂ ਤੋਂ ਵੀ ਮਾੜਾ ਸਭ ਤੋਂ ਹੈਗਾ ਇਹ।
ਠੀਕ ਆ ਜੀ। ਹਾਂਜੀ।
ਇੱਕ ਆ ਵੀਡੀਓ ਸੁਣੋ ਮੁੱਖ ਮੰਤਰੀ ਦੀ, ਜਿਹੜਾ ਕੱਲ੍ਹ ਯਾਨੀ ਕਿ ਜਿਹੇ ਜਿਹੇ ਉਹ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਨਸ਼ੇ ਦੇ ਹਾਲਤ 'ਚ ਬੋਲਦਾ। ਪਹਿਲਾਂ ਵੀਡੀਓ ਸੁਣੋ, ਮੈਂ ਇਹਦੇ ਤੇ ਫੇਰ ਗੱਲਬਾਤ ਕਰੂੰਗਾ।
ਹਾਂਜੀ।
ਮੁੱਖ ਮੰਤਰੀ ਜਿਹੜੀ ਉਹ ਕਹਿ ਰਿਹਾ ਵੀ ਛਾਜਲੀ ਦੇ ਜਿਹੜੇ ਕਾਨੂੰਨ ਨੇ ਅਲੱਗ ਨੇ।
ਵੀ ਗਵਰਨਮੈਂਟ ਦੇ ਕਾਨੂੰਨ ਹੋਰ ਨੇ, ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ। ਠੇਕਾ, ਥਾਣਾ ਤੇ ਸਕੂਲ ਇੱਕੋ ਬਿਲਡਿੰਗ 'ਚ।
ਅੱਛਾ ਜੀ।
ਮੈਂ ਇੱਕ ਗੱਲ ਬੜੀ ਸੋਚਦਾ ਹੁੰਦਾ ਸੀ ਵੀ ਗੌਰ-
ਮਤਲਬ ਕੀ ਹੈ? ਪੰਜਾਬੀ ਸਮਝਾਓ ਜੀ ਸਾਨੂੰ ਗੱਲ ਬੜੀ।
ਇਹਦਾ ਮਤਲਬ ਇਹ ਹੈ ਵੀ ਜਦੋਂ ਕੋਈ ਬੰਦਾ ਪਾਗਲ ਹੋ ਜਾਂਦਾ ਹੈ, ਮੈਂ ਮੁੱਖ ਮੰਤਰੀ ਨੂੰ ਇਹੀ ਗੱਲ ਕਹੂੰਗਾ ਵੀ ਜਿਹੇ ਜਿਹੀਆਂ ਤੂੰ ਗੱਲਾਂ ਕਰਦਾ ਹੈ ਤੇ ਜਿਹੜਾ ਤੇਰਾ ਪਿਛਲੀ ਵਾਰੀ ਝੂਠ ਦਾ ਪਲੰਦਾ ਲੋਕਾਂ ਨੇ ਸਮ- ਸਮਝਿਆ, ਇਸ ਕਰਕੇ ਇੱਕ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਹੁਣ ਤੂੰ ਵੀ ਮੈਂ ਆਮ ਜਾਣੀ ਕਿ ਮਾਸਟਰ ਦਾ ਮੁੰਡਾ, ਆਮ ਘਰ ਦਾ ਕਾਕਾ।
ਹੂੰ।
ਮੁੱਖ ਮੰਤਰੀ ਹੁਣ ਤੂੰ ਆਮ ਘਰ ਦਾ ਕਾਕਾ ਨਹੀਂ ਰਿਹਾ ਭਗਵੰਤ ਜੀ, ਹੁਣ ਤੂੰ ਅਡਵਾਨੀਆਂ ਅਡਾਨੀਆਂ ਦਾ ਹਾਲੀ ਦਾ ਕਾਨੂੰਨ ਕੀ ਅੱਡ ਹੈ। ਇਸ ਕਰਕੇ ਨਸ਼ੇ ਦੇ ਹਾਲਤ 'ਚ ਹੁੰਦਾ ਇਹ। ਇਹ ਲੱਗਦਾ ਵੀ ਜਾਣੀ ਕਿ ਕੀ ਖਾਧਾ ਹੋਊ, ਦਾਰੂ ਪੀਤੀ ਹੋਊ, ਕੀ ਹੋਊਗੀ, ਉਹੀ ਜਿਹੀਆਂ ਗੱਲਾਂ। ਇਹ ਗੱਲਾਂ ਦਾ ਕੜਾਹ ਹੁਣ ਚੱਲਣਾ ਨਹੀਂ, ਇਸ ਕਰਕੇ ਜਮਾਂ ਜਾਣੀ ਕਿ ਤੁਸੀਂ ਦੇਖ ਹੀ ਲਿਆ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਗੱਲ ਕਹਿਣੀ ਹਟ ਜਾ, ਹੁਣ ਤੂੰ ਆਮ ਘਰਾਂ ਦਾ ਕੋਈ ਰਿਹਾ। ਜਦੋਂ ਬੰਦਾ ਇਸ ਹਾਲਾਤ ਤੇ ਆ ਜੇ, ਜਿਹੜਾ ਬੰਦਾ ਕਦੇ ਅੱਗ ਬੁਝਾਉਂਦਾ ਹੋਵੇ, ਕਦੇ ਖੇਤਾਂ 'ਚ ਜਾ ਕੇ ਕੁਛ ਕਰਦਾ ਹੋਵੇ, ਕਦੇ ਕਹਿੰਦਾ ਹੋਵੇ ਮੈਂ ਇੰਜਣ ਤੇ ਪ- ਮੱਛਰਦਾਨੀ ਲਾ ਕੇ ਪੈਂਦਾ ਰਿਹਾ, ਉਹੀ ਕਹਿੰਦਾ ਹੋਵੇ ਕਿਸਾਨਾਂ ਨੂੰ ਗਲਤ ਨੇ, ਜਾਣੀ ਕਿ ਇਹ ਧਰਨੇ ਮੁਜ਼ਾਹਰੇ ਲਾਉਂਦੇ ਨੇ, ਇਹਨਾਂ ਦੇ ਕਰਕੇ ਵਿਕਾਸ ਕਾਰਜ ਰੁਕਿਆ ਹੋਇਆ ਹੈ ਪੰਜਾਬ ਦਾ। ਇੱਕ ਟਾਈਮ ਉਹ ਧਰਨਿਆਂ 'ਚ ਬਹਿੰਦਾ ਸੀ ਜਾਣੀ।